Sarbjit sangrurvi ਦੀ ਰਚਨਾ। ਭਾਈ ਮੇਰੇ ਪੜਾਈ ਕਰਕੇ ਜਦ ਨੌਕਰੀ ਲੱਭਦੇ ਫਿਰਨ, ਵਧੀਆ ਕੋਟ ਪੈਂਟ ਪਾ ਕੇ ਥਾਂ ਥਾਂ ਫੱਬਦੇ ਫਿਰਨ, ਮਿਲੀ ਨਾ ਰੋਜੀ ਉਹਨਾਂ ਨੂੰ, ਉਹ ਬੇਰੁਜ਼ਗਾਰ ਅਖਵਾਏ ਸੀ। ਪੁੱਤਰਾਂ ਨੂੰ ਨੌਕਰੀ ਲਗਵਾਉਣ ਖਾਤਰ ਚਾਰ ਕਿੱਲੇ ਗਹਿਣੇ ਪਾਏ ਸੀ। ਜਿਨ੍ਹਾਂ ਲਈ ਇੰਨਾ ਕੁਝ ਕੀਤਾ, ਉਹ ਅੱਜ ਪਛਾਣਦੇ ਵੀ ਨਹੀਂ, ਕਿਹੋ ਜਿਹੇ ਬੇਭਾਗੇ ਲੜਕੇ ਨੇ।